ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਲੱਗੇ ਆ ਬਾੜੇ 'ਚ ਵਾਹੁਣ, ਜਿੱਥੇ ਬਾਜਰਾ ਬੀਜਿਆ ਵਾ ਤਾਂ ਪਹਿਲਾਂ ਜਵੀ ਤੀ, ਨਾਲੇ ਜਵੀ ਲਈ ਵੱਢ ਹੁਣ। ਹੁਣ ਵਾਹ ਕੇ ਮੈਂ ਕਿਹਾ ਵੀ 2 ਕੁ ਕੁਆਂਟਲ ਆਪਣਾ ਗੰਨੇ ਦਾ ਬੀਜ ਲੱਗਣਾ, ਲੈ ਕੇ ਵਧੀਆ ਸੋਧ ਕੇ ਬੀਜਦੇ ਆ ਗਾਹਾਂ ਨੂੰ। ਇਹੀ 2-3 ਕੁਆਂਟਲ ਨੇ ਗਾਹਾਂ ਨੂੰ ਬਣਾਏ ਦੇਣਾ ਅੱਧੇ ਪੌਣੇ ਕਿੱਲੇ ਦਾ ਬੀਜ ਵਧੀਆ। ਇੰਨੀ ਕੁ ਜਗ੍ਹਾ ਮੈਂ ਕਿਹਾ ਐਨ ਵੀ ਸੋਧ ਕੇ ਬੀਜਦੇ ਆ, ਜ਼ਿਆਦਾ ਹੀ ਬਣ ਜਾਣਾ, ਤਕਰੀਬਨ 10 ਵਿਸਵੇ, 10 ਨਹੀਂ ਹੋਊਗਾ, 7-8 ਵਿਸਵੇ ਜਗ੍ਹਾ ਹੋਊ। ਫੇਰ ਵੀ ਕਿੱਲੇ ਦੇ ਖੰਡ, ਕਿੱਲਾ ਦਾ ਬੀਜ ਬਣ ਜਾਣਾ ਨਾਰਮਲ। ਚਲੋ ਬਾਕੀ ਦੇਖਦੇ ਆ। ਹੁਣ ਇਹਨੂੰ ਵਾਹੁਣ ਲੱਗਿਆ ਮੈਂ, ਵਾਹ ਕੇ ਆਇਆ ਚੰਗੀ ਤਰ੍ਹਾਂ ਰੂਟਾਵੇਟਰ ਗੈਲ, ਫਿਰ ਭੋਲੂ ਬਾਈ ਦਾ ਟੈਸਟ ਕਰਦੇ ਨਾਲੇ, ਨਾਲੇ ਫਿਰ ਬੀਜਦੇ ਆ ਉਰੇ। ਜੀ ਰੂਟਾਵੇਟਰ ਪਾਉਣ ਪਹੁੰਚੇ ਆ, ਬਾਈ ਲੱਗਿਆ ਪਾਉਣ। ਹੋਰ ਫਿਰ ਦੇਖੀਏ ਪਾ ਕੇ ਮਹਿੰਦਰਾ ਨੂੰ ਕਿਆ ਕਹਿੰਦਾ। ਹਾਂ, ਕੁਛ ਤਾਂ ਕਹੂੰਗਾ ਜੀ।
ਚਾਰ ਸਿਲੰਡਰ ਆ ਇਹ।
ਸਿਲੰਡਰ ਤਾਂ ਚਾਰ ਆ, ਹਾਰਸ ਪਾਵਰ ਤਾਂ ਵਿਚਾਰੇ 'ਚ ਥੋੜੀ ਓ ਆ।
ਹਾਰਸ ਪਾਵਰ ਨੂੰ ਕਿਹਾ, ਇਹਨੂੰ ਉਹ ਇਹਨੇ ਕਿਤੇ ਸਿਆਣਾ।
ਸਾਰਾ ਉਹ ਪਾ।
ਚੱਲ ਯਾਰ, ਬੈਕ ਕਰਨਾ।
ਚਲੋ ਦੇਖਦੇ ਜੀ, ਬਾਕੀ ਟੈਸਟ ਕਰਦੇ ਆ। ਲੋ ਜੀ, ਰੂਟਾਵੇਟਰ ਕਾ ਵਾਹ ਤਾਂ ਦਿੱਤਾ, ਪਰ ਸੁੱਕਾ ਹੀ ਇੰਨਾ, ਇਹ ਰੇਤਾ ਹੈਗਾ ਇਹ, ਸਿਆੜ ਵੀ ਨਹੀਂ ਨਿਕਲਦੇ ਹੈਗੇ। ਕੱਢ ਕੇ ਦੇਖੇ ਤੇ ਦੇਖੀ ਜਾਊ ਹੁਣ ਕਿਆ ਬਣਦਾ, ਵੀ ਬੀਜਣਾ ਕਿ ਨਹੀਂ ਬੀਜਣਾ। ਮੇਰੀ ਸਲਾਹ ਫਿਰ ਕੈਂਸਲ ਹੀ ਹੁੰਦੀ ਜਾਂਦੀ ਆ, ਸਿਆੜ ਏ ਨਹੀਂ ਨਿਕਲਣੇ। ਜੇ ਦੂਏ ਕਾ ਕੱਢਦਾ ਏ, ਉਪਣਾ ਪਾਣੀ ਨਹੀਂ ਪੂਰਾ ਹੁੰਦਾ। ਬਣਾਏ ਤਾਂ ਵੀ ਬੈੱਡਾਂ ਵਾਲਾ ਬੀਜ ਦਿੰਦੇ ਆ, ਚੱਲ ਉਹਦੀ ਲਾਈਨ ਵਿੱਚ ਪਾਣੀ ਲੱਗੀ ਜਾਂਦਾ। ਪਰ ਇਹ ਤਾਂ ਹਲ ਦੂਏ ਵੀ ਹੈਗੇ ਆ, ਇਹਨਾਂ ਗੱਲ ਫਿਰ ਆਏ ਆ, ਪਾਣੀ ਪੂਰਾ ਕਰਨਾ ਔਖਾ ਹੋ ਜਾਣਾ, ਸਿਆੜ ਨੇੜੇ ਆ ਜਾਣਾ। ਉਹਦੇ ਚ ਆਏ ਆ ਵੀ ਦੋ ਸਿਆੜ ਇਕੱਠੇ ਤੇ ਵਧੀਆ ਨਿਕਲੀ ਜਾਣੇ ਤੇ ਪਾਣੀ ਲੱਗੀ ਜਾਣਾ ਤਾਂ ਸੌਖਾ। ਚਲੋ ਦੇਖਦੇ ਆ ਕਿਆ ਬਣਦਾ ਜੀ ਫਿਰ। ਲਓ ਜੀ, ਆਲੇ ਦੁਆਲੇ ਬੂਟੀ ਬਾਟੀ ਵੱਢ ਕੇ ਸਾਫ਼ ਤਾਂ ਕਰਤਾ, ਦਰਖਤਾਂ ਨੂੰ ਖਾਲ ਬਣਾਤੀ, ਇੱਧਰ ਹੀ ਬਣਾਤੀ ਪਾਣੀ ਨੂੰ, ਪਰ ਸਿਆੜ ਨਹੀਂ ਵਧੀਆ ਨਿਕਲੇ ਕਿਉਂਕਿ ਰੇਤਾ ਸੁੱਕਾ ਬਹੁਤ ਜ਼ਿਆਦਾ ਹੈ, ਸੁੱਕਾ ਪਿਆ, ਸਿਆੜ ਨਿਕਲੇ ਨਹੀਂ ਰਹੇ। ਫਿਰ ਹੁਣ ਸੋਚਿਆ ਵੀ ਹੱਥਾਂ ਨਾਲ ਕੱਢ ਦਿੰਦੇ ਆ ਥੋੜਾ ਜਿਹਾ, ਕੱਢ ਕੇ ਜਿਹੜੇ ਬਹੁਤਾ ਏ ਦੁਬਾਰਾ ਕੋਲੀ ਫੇਰ ਦਾਂਗੇ ਆਲੂ ਵਾਲੀ ਕਹੀ, ਉਹਦੇ ਕਾ ਬਣਾਉਂਦੇ ਆ। ਹੁਣ ਬੀਜਣਾ ਤਾਂ ਮੈਂ ਜੇ ਹੈਗਾ ਹੀ, ਮਾੜਾ ਜਿਹਾ ਟਾਈਮ ਹੀ ਲੱਗ ਜੂ, ਵਧੀਆ ਬਣਾ ਕੇ ਬੀਜਦੇ ਆ। ਬਾਕੀ ਇੱਧਰ ਖਾਲ ਬਣਾਤੀ ਹੁਣ। ਲਓ ਜੀ, ਮਲਕੀਤ ਬਾਈ ਦੇ ਖੇਤ ਚ ਪੁੱਜੇ ਆ, 18 ਗੰਨਾ ਵਾਲੇ ਖੜਾ ਸਾਹਮਣੇ, ਜਾ ਕੇ ਦੇਖਦੇ ਆ, ਵੱਢੀਏ ਪੰਜ ਛੇ ਕੁ ਭਰੀਆਂ। ਇੱਧਰ ਵੱਢਣਾ ਆਪਾਂ ਨੇ ਇਹ ਵਾਲਾ।
ਲਓ ਜੀ, ਚਾਰ ਭਰੀਆਂ ਲਈਆਂ ਲੱਦ ਹੌਲੀਆਂ ਹੌਲੀਆਂ ਜੀਆਂ। ਚਾਰ ਅਗਰ ਬੀਜ ਹੋ ਜੂ, ਹੁਣ ਆਏ ਆ ਜੇ ਘਟੇ ਵਧੇ ਬਾਅਦ ਚੱਲ ਦੇਖੀ ਜਾਓ। ਆਹ ਮੌਜ ਆ ਰੇਹੜੀ ਦੀਆਂ ਛੋਟੂ।
ਜੀ।
ਚਾਰ ਭਰੀਆਂ, ਛੇ ਭਰੀਆਂ, ਅੱਠ ਭਰੀਆਂ ਲੱਦ ਆਪਣੀਆਂ, ਲੈ ਜਾ ਜਿੱਥੇ ਨੂੰ ਲੈ ਕੇ ਜਾਣੀਆਂ ਕਿ ਮੌਜ ਕਰ। ਨਹੀਂ ਟਰੈਕਟਰ ਵਾਲਾ ਰੇੜਾ ਖਿੱਚਣਾ ਪੈਣਾ ਤਾਂ ਇੰਨੇ ਕੁ ਕੰਮ ਨੂੰ। ਹੁਣ ਤਿੰਨ ਜਣੇ ਅਸੀਂ ਆ ਗਏ, ਤਿੰਨ ਚਾਰ ਭਰੀਆਂ ਲੈ ਗਏ ਨਾਲੇ ਚੱਲ। ਆਹ ਫਾਇਦਾ ਇਹਦਾ, ਬੱਚਤ ਟਾਈਮ ਦੀ। ਦੇਖਦੇ ਆ, ਅੱਠ ਨੌ ਲਾਈਨਾਂ ਛੋਟੀਆਂ ਛੋਟੀਆਂ ਜੀਆਂ, ਸਰਨਾ ਚਾਹੀਦਾ। ਲਓ ਜੀ, ਗੰਨਾ ਬੀਜਣ ਲੱਗੇ ਆ, ਦਵਾਈ ਰਲਾ ਕੇ, ਸੋਧ ਕੇ। ਹੈਂ ਸਰ? ਹਾਂਜੀ। ਮੈਂ ਬੀਜ ਦਈਏ, ਸਰਨਾ ਚਾਹੀਦਾ ਚਾਰ ਭਰੀਆਂ ਗੱਲ। ਚੱਲ ਪਿਆ ਪਾਣੀ, ਚੱਲ ਪਿਆ। ਉਧਰ ਤਾਂ ਨਹੀਂ ਖੁੱਲ੍ਹਾ? ਉਧਰ ਪਾਣੀ ਖੁੱਲ੍ਹਾ, ਬੰਦ ਕਰਕੇ ਆਓ। ਦੇਖੋ ਖੁੱਲ੍ਹਾ ਹੈ, ਤਾਂ ਹੀ ਪਾਣੀ ਥੋੜ੍ਹਾ ਆ ਰਿਹਾ। ਦਵਾਈ ਰਲਾ ਕੇ ਫਿਰ ਵਿੱਚ ਡੁਬੋ ਡੁਬੋ ਕੇ ਗੇਰੀ ਜਾਣੀਆਂ ਪੱਛੀਆਂ ਬਸ ਆਪਾਂ ਨੇ। ਆ ਪਾਈਪ ਦੇਖ ਤੇਰੇ ਮੂਹਰੇ।
ਸਾਹਮਣੇ ਆ।
ਹਾਂ, ਇਹ ਵਾਲਾ ਦੇਖ। ਹਾਂ, ਬਸ ਆ ਜਾ। ਹੋ ਗਿਆ ਬੰਦ। ਰਲਾ ਦਵਾਈ ਚ ਸਿੱਟ। ਪਾਣੀ ਘੱਟ ਆ ਰਿਹਾ, ਪੂਰੀ ਲੀਕ ਕਰੀ ਜਾਂਦਾ। ਚੱਲ ਕੋਈ ਨਹੀਂ, ਮੈਂ ਪਰਾਂ ਨੂੰ ਰੱਖ ਜਿਹੜਾ ਗਿੱਲਾ ਨਾ ਰਹੇ, ਫਿਰ ਬਾਅਦ ਚ ਉੱਧਰ ਸਿੱਟਦੀਂ ਪਾਈਪ ਨੂੰ।
ਜੀ, ਲੱਗੇ ਬੀਜਣ ਹੈ। ਪਹਿਲਾਂ ਦਵਾਈ ਚ ਡੁਬੋਣੀ ਆ, ਫਿਰ ਬੀਜਣੀ ਹੈ।
ਬਸ 1 ਮਿੰਟ ਡੁਬੋ ਕੇ ਆਏ।
ਹਾਂਜੀ।
ਉਹਨਾਂ ਨੇ ਕੱਢੀ ਜਾਣੇ।
ਬਸ ਠੀਕ ਹੈ। ਇਹ ਕਿਹੜਾ ਬੀਜ ਹੈ ਜੀ?
87।
ਨਾ, 87 ਤਾਂ ਨਹੀਂ ਹੈਗਾ। ਕਿਹੜਾ ਹੈ? ਦੱਸੋ।
18।
ਠੀਕ ਆ। ਬਾਊ ਨੇ ਕੱਢ ਲੈ ਜਾਣੀਆਂ ਇਹ। 1 ਕੁ ਮਿੰਟ ਹੀ ਰੱਖਣਾ ਹੈ।
ਹੈਂ?
ਥੋੜ੍ਹਾ ਜਿਹਾ ਟਾਈਮ ਰੱਖਣੇ ਵਿੱਚ, 1 ਕੁ ਮਿੰਟ।
ਹਾਂ, ਬਸ।
ਡੁਬੋ ਕੇ ਜਦੇ ਕੱਢ ਲੈਣੇ।
ਉਹਨਾਂ ਨੇ ਕੱਢ ਲਏ ਕਰਨੇ, ਉਹਨੇ ਆਉਂਦੇ ਨਵੇਂ ਡੁਬੋਦੇ ਕਰਨੇ ਆਪਾਂ ਨੇ।
ਇੰਨੇ ਕੁ ਨਾਲ ਬੀਜ ਹੋ ਜੂਗਾ ਬਾਪੂ ਜੀ? ਕਿੰਨੀਆਂ ਭਰੀਆਂ ਇਹ?
ਇਹ ਚਾਰ ਭਰੀਆਂ।
ਬੀਜ ਹੋ ਜੂਗਾ?
ਮੈਂ ਭਰੀ ਨੇ ਦੱਸ ਦੇਣਾ ਇੱਕ ਨੇ। ਇੱਕ ਭਰੀ ਕਾ ਦੋ ਲਾਈਨਾਂ ਬੀਜ ਹੋ ਗਈਆਂ।
ਹਾਂਜੀ।
ਫੇਰ ਬੀਜ ਹੋ ਗਈ।
ਠੀਕ ਹੈ। ਅੱਛਾ, ਬੈੱਡ ਵਾਲੇ ਆ।
ਹੈਂ?
ਬੈੱਡ ਵਾਲੇ ਆ।
ਉਹ ਗੰਨਾ ਤਾਂ ਚੱਲ ਬੈੱਡ ਵਾਲਾ ਹੈ।
ਮੈਂ ਤਾਂ ਇਹਦਾ ਦੇਖਿਆ ਨਹੀਂ ਨਾ ਪਹਿਲਾਂ ਕਿਹੜੇ ਬੀਜਣੇ।
ਬੀਜ ਪੂਰਾ ਹੋਣਾ ਚਾਹੀਦਾ ਬਸ। ਹੁਣ ਤੂੰ 2 2 4 6 8 9 ਲੈਣਾ। ਇੱਕ ਭਰੀ ਗਿਆ, ਦੋ ਵੀ ਪੂਰੀਆਂ ਹੋ ਗਈਆਂ ਫਿਰ ਤਾਂ ਸਰ ਜੂ,
ਹੈ ਤਾਂ ਥੋੜੀ ਜਿਹੀ ਜਗ੍ਹਾ। ਹਾਂਜੀ। ਠੀਕ ਹੈ।
ਨਹੀਂ ਫਿਰ ਔਖਾ। ਇੱਕ ਭਰੀ ਹੋਰ ਆਊ ਖੜੇ ਪੈਰੀ।
ਠੀਕ ਹੈ ਜੀ। ਠੀਕ ਹੈ ਜੀ। ਬਾਬਾ ਜੀ ਦਾ ਕੋਈ ਬੂਟਾ ਤਾਂ ਨਹੀਂ ਟੁੱਟਿਆ ਬਾਉਂਦੇ ਹੋਏ?
ਪਰ ਉਮੀਦ ਆ।
ਹੈ ਜੀ।
ਮੈਂ ਤਾਂ ਬੂਟੇ ਦੇ ਕੋਲ ਗਿਆ ਨਹੀਂ ਹੈਗਾ, ਡੋਲ ਪਵਾਤੀ ਇਹਨਾਂ ਨੂੰ, ਪਾਣੀ ਲਾ ਦੇਣਾ ਹੁਣ।
ਬਸ ਠੀਕ ਆ। ਨਹੀਂ ਤਾਂ ਬਾਬਾ ਜੀ ਨੇ ਕਹਿਣਾ ਮੇਰੇ ਬੂਟੇ ਤੋੜਤੇ।
ਇਹਦੇ ਵਿੱਚ ਵੀ ਕਈ ਬੂਟਿਆਂ 'ਚ ਪੁੱਛ ਕਿੰਨੀ ਬਿਮਾਰੀ ਸੀ।
ਇਹਦੇ ਚ, ਗੰਨੇ ਚ ਜੀ?
ਤਾਂ ਹੀ ਅਸੀਂ ਛਾਂਟ ਛਾਂਟ ਕੇ ਕਰਿਆ ਐਨ ਵਧੀਆ।
ਅੱਛਾ ਜੀ।
ਬਾਕੀ ਦੇਖਦੇ ਆ ਸਾਨੂੰ ਫਰਕ ਹੈ ਗਾਹ ਨੂੰ ਕਿਆ ਬੀਜ ਬਣਦਾ। ਚਾਹੇ ਮਾੜਾ ਜਿਹਾ ਦੂਰ ਕਰ ਲਓ ਤੂੰ ਕੋਲ ਪੱਛੀ ਨੂੰ,
ਹੂੰ।
ਜੇ ਘਟਦਾ ਵੱਧਦਾ ਦਿਖੇ। ਕਿਹੜਾ ਜਾਊਂਗਾ ਕਿਆ ਲੈਣ।
ਪਿਆਜ਼ ਕਿੰਨੇ ਕੁ ਗੁੱਡ ਹੋ ਗਏ ਜੀ?
ਪਿਆਜ਼ ਗੁੱਡ ਹੋ ਜੂਗੇ ਸ਼ਾਮ ਨੂੰ ਉਮੀਦ ਆ।
ਠੀਕ ਹੈ।
ਡੋਬ ਦੇ ਵਿੱਚ ਸਾਰੇ। ਇਹ ਤਾਂ ਐ ਕਰਿਆ ਵੀ ਮੇਰੇ ਹਿਸਾਬ ਗੱਲ ਇਹਦੇ ਗੱਲ ਗਾਹਾਂ ਨੂੰ ਆਪਣਾ ਅੱਧਾ ਕਿੱਲਾ ਦੇ ਗੇਟ 'ਚ ਬੀਜ ਹੋ ਜਾਣਾ।
ਠੀਕ ਹੈ ਜੀ।
ਆਏਂ ਆ ਵੀ ਬੀਜ ਸੋਧੇ ਵਧੀਆ ਰਹਿੰਦਾ।
ਹੂੰ।
ਹੋਰ ਕਾਰਨ ਕੋਈ ਨਹੀਂ ਹੈਗਾ, ਜਿਹੜੇ ਬੀਜ ਕੋਈ ਵੀ ਫੇਲ ਹੁੰਦਾ ਨਾ।
ਹਾਂਜੀ।
ਹੁਣ ਇਹਦੇ ਵਿੱਚ ਵੀ ਅਸੀਂ ਦੇਖਿਆ ਬਹੁਤ ਰੈੱਡ ਰੋਟ ਆਇਆ ਵਾ ਤਾਂ ਹੁਣ ਵੀ ਇੱਕ ਅੱਧਾ ਡੱਕਾ ਹੋਊਗਾ
ਅੱਛਾ ਜੀ। ਹਾਂਜੀ।
ਰੈੱਡ ਰੋਟ ਦਾ ਹੈਗਾ ਤਾਂ। ਪਰ ਜੇ ਉਕਣੇ ਬੀਜ ਦੇਣਾ ਗਾਹਾਂ ਨੂੰ ਬੀਜ 'ਚ ਬਿਮਾਰੀ ਆਉਣੀ ਹੋਊਗਾ।
ਅੱਛਾ। ਹਾਂਜੀ।
ਤਾਂ ਐਤਕੀ ਮੈਂ ਸੋਚਿਆ, ਮੈਂ ਕਿਹਾ ਵੀ ਚੱਲ ਇੰਨਾ ਕੁ ਸੋਧ ਕੇ ਬੀਜ ਲੈਂਦੇ ਆ।
ਠੀਕ ਹੈ।
ਉਰੇ ਆ ਦੇਖ, ਆ ਟੌਪ ਬੋਰਰ।
ਹੂੰ, ਜਿਹੜੀ ਉਹ ਹੁੰਦੀ ਸੁੰਡੀ ਜਿਹੀ ਵਿੱਚ।
ਹਾਂ ਹਾਂ, ਇਹ ਵੀ ਹੈਗਾ ਇਹਦੇ ਵਿੱਚ।
ਆਹ ਦੇਖੋ।
ਤਾਂ ਕਹਿਆ ਵੀ ਚੱਲ ਸੋਧ ਕੇ ਬੀਜ ਦਈਏ।
ਹਾਂਜੀ ਹਾਂਜੀ, ਇਹੀ ਆ। ਥੋੜਾ ਜਿਹਾ ਵੱਧ ਟਾਈਮ ਲੱਗ ਜੂਗਾ, ਹੋਰ ਕਿਆ ਬੀਜ ਹੋਣੇ 10 ਕੁ ਮਿੰਟ।
ਇੰਨੇ ਕੁ ਨੂੰ ਕੀ ਲੱਗਣਾ ਸਾਨੂੰ, ਇਹ ਕਿਹੜੇ ਕਿੱਲਾ ਏ।
ਹੈ ਤਾਂ ਥੋੜੀ ਜਿਹੀ ਜਗ੍ਹਾ। 1 2 3 4 5 6 8 16, ਥੋੜੇ ਜਿਹੇ ਉਹ ਆ। ਹੂੰ। ਲੱਗ ਗਈ ਇੱਕ ਭਰੀ ਜੀ।
ਇੱਕ ਭਰੀ ਲੱਗ ਗਈ, 1.5 ਕਿੱਲੇ ਨੂੰ ਬੀਜ ਹੋਊਗੀ।
ਹੂੰ।
ਚੱਲ ਬਾਕੀ ਦੇਖਦੇ ਹਾਂ। ਇੱਕ ਆ ਨਵੀਂ ਚੀਜ਼ ਦੇ ਦਿੱਤੀ ਤੈਨੂੰ, ਜਿਹੜੇ ਗੰਨੇ ਪਰ ਲਾਈਨ ਵੱਜੀ ਵੀ ਆ।
ਹਾਂਜੀ।
ਉਹ ਐਂ ਖਾਦਾ ਵਾ ਸਾਈਡ ਪਰ ਦੇ ਲੈ ਕੀੜੇ ਨੇ। ਆ ਦੇਖ ਲੈਣਾ ਏ।
ਹਾਂਜੀ। ਹਾਂ।
ਇੱਧਰ ਵੀ ਇੱਧਰ ਵੀ।
ਹਾਂਜੀ।
ਉਹਨੂੰ ਬਿਮਾਰੀ ਹੈ ਲੈ।
ਹੂੰ।
ਤਾਂ ਕਈ ਵਿੱਚ ਨਿਕਲਦੇ ਆ, ਹੁਣ ਕਿੰਨਾ ਕੁ ਕੱਢੀ ਜਾਵੇ, ਐਂ ਤਾਂ ਮੈਂ ਕੱਢ ਰਿਹਾ ਜਿਹੜਾ ਦਿਖਦਾ ਕੋਈ।
ਹਾਂਜੀ, ਹਾਂਜੀ।
ਤਾਂ ਹੀ ਬੀਜ ਸੋਧ ਹੋਣਾ।
ਹਾਂਜੀ।
ਜੇ ਕੱਢੂਗੇ, ਉਹੀ ਕਹਿੰਦਾ ਮੈਂ ਵੀ ਇਹ ਵੀ ਚੀਜ਼ ਆ ਇੱਕ, ਦੇਖ ਲੈ, ਆਹ ਬਿਮਾਰੀਆਂ ਦੀ ਨਹੀਂ ਪਤਾ ਲੱਗਦਾ ਬੰਦੇ ਵਾਂਗੂ, ਜਿੱਕਣਾ ਬੰਦੇ ਨੂੰ ਬਿਮਾਰੀਆਂ।
ਸੁੰਡੀ ਉਹ ਬਹੁਤ ਤਰ੍ਹਾਂ ਦੀ ਇੱਕ ਤਾਂ ਆ ਵੀ ਹੁਣ ਹੋਰੇ ਤਰ੍ਹਾਂ ਦੀ ਆ।
ਚੱਲ, ਦੋ ਲਾਈਨਾਂ ਹੋ ਗਈਆਂ, ਢਾਈ ਹੋ ਗਈਆਂ।
ਆਲੀਆਂ ਦੋ ਸ਼ੁਰੂ ਕਰੀਆਂ ਹੋਈਆਂ ਨੇ।
ਦੇਖਦੇ ਆ ਕਿੰਨੀਆਂ ਲਾਈਨਾਂ ਹੁੰਦੀਆਂ, ਦੋ ਭਰੀਆਂ ਚੱਲ ਪਤਾ ਲੱਗਣਾ, ਭਰੀ ਤਕੜੀ ਆ।
ਠੀਕ ਹੈ ਜੀ।
ਲੋ ਜੀ, ਨਿਬੜ ਗਿਆ। ਤਕਰੀਬਨ ਇੱਕ ਡੇਢ ਕੁ ਲਾਈਨ ਘਟੂਗੀ, ਇੱਕ ਜਾਂ ਡੇਢ। ਪਾਣੀ ਵੀ ਚੱਲਦਾ ਗੈਲ ਦੀ ਗੈਲ, ਦੋ ਲਾਈਨਾਂ ਨੂੰ ਲਾਤਾ, ਇੱਕ ਲਾਈਨ ਰਹਿ ਗਈ, ਲਾਈਨਾਂ ਲੱਗ ਗਿਆ। ਲਾਈਨਾਂ ਕਰਕੇ ਪਾਣੀ ਬਹੁਤ ਛੇਤੀ ਲੱਗਦਾ। ਚਲੋ ਵੱਢ ਕੇ ਲਿਆਉਂਦੇ ਇੱਕ ਭਰੀ ਹੋਰ, ਤੇ ਬੀਜਦੇ ਆ, ਪੂਰਾ ਕਰ ਦੇਣਾ, ਕਾਹਨੂੰ ਛੱਡਣੀ ਇੱਕ ਲਾਈਨ ਹੁਣ। ਤਾਂ ਵੀ ਇੰਨਾ ਵਿੱਚ ਤੇ ਨਿਕਲਿਆ ਆ ਜੀ, ਜਿਹੜਾ ਖਰਾਬ ਗੰਨੇ ਤੇ, ਨਾਲੇ ਉੱਥੇ ਛਾਂਟ ਕੇ ਲਿਆਂਦਾ ਹੈ ਨਾ ਬਈ ਕੱਲਾ ਕੱਲਾ ਵਧੀਆ ਬੀਜ, ਫੇਰ ਵੀ ਇੰਨੇ ਗੰਨੇ ਨਿਕਲੇ ਆਏ ਖਰਾਬ। ਥੋੜੇ ਪਾ ਲੈਣੇ ਤੇ। ਹਾਂ, ਇੰਨੇ ਕੁ ਲੈ ਜਾ ਡਬੋ ਕੇ। ਹਾਂ, ਅੱਛਾ ਭਾਈ ਬਿਹਾਰੀ ਕਹਿੰਦਾ ਵੀ ਸਾਡੇ ਕਹਿੰਦਾ ਅੱਜ ਤੇ 50 ਸਾਲ ਪਹਿਲਾਂ ਇੱਕਣਾ ਗੰਨਾ ਲਾਉਂਦੇ ਤੇ ਹੈਂ, ਜਿਹੜੀ ਤਕਨੀਕ ਸਾਡੇ ਹੁਣ ਲਾਉਣ ਲੱਗੇ, ਦੇਖ ਲੈ। ਕਿੰਨੀ ਭਰੀ? ਇੱਕ ਭਰੀ ਕਾ ਸਰ ਜਾਣਾ ਹੈ ਨਾ, ਇੱਕ ਭਰੀ ਘਟ ਗਈ ਬਾਪੂ। ਆ ਦੇਖ ਤਾਂ ਵੀ ਇੰਨਾ ਖਰਾਬ ਨਿਕਲਿਆ, ਅਸੀਂ ਮਤਲਬ ਖਰਾਬ ਗੰਨਾ ਨਹੀਂ ਪਾਇਆ ਇੱਕ ਵੀ। ਮੈਂ ਕਿਹਾ ਵੀ ਹੁਣ ਬੀਜ ਬਣਾਉਣਾ ਵਧੀਆ, ਖਰਾਬ ਉਰੇ ਕੱਢ ਕੇ ਸਿੱਟਤੇ ਆਹ, ਤਾਂ ਹੀ ਫਾਇਦਾ ਏ, ਨਹੀਂ ਕਿਆ ਫਾਇਦਾ ਫਿਰ ਜੇ ਖਰਾਬ ਬੀਜ ਦਾ ਹੀ ਬੀਜ ਬਣਾਉਣਾ, ਫਿਰ ਤਾਂ ਜਿੱਕਣਾ ਮਰਜ਼ੀ ਵੱਢ ਕੇ ਪਾ ਲੈ। ਦੇਖਦੇ ਆ ਕਿੰਨਾ ਕੁ ਬੀਜ ਹੋਊਗਾ ਤਿਆਰ। ਕਿੱਲੇ ਦਾ ਨਹੀਂ ਹੁੰਦਾ, ਕਿੱਲੇ ਦਾ ਨਹੀਂ ਹੁੰਦਾ। ਨਹੀਂ, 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 ਅੱਧੇ ਕਿੱਲੇ ਦਾ ਮਸਾਂ। ਜਗ੍ਹਾ ਪੇ ਸਾਫ ਭਰਾ ਨਾ, 5 ਕੁ ਵਿਸਵੇ ਜਗ੍ਹਾ ਹੋਣੀ। ਪੰਜ ਕੇ ਹੋਣੀ ਆ, ਪਰਾਂ ਛੱਡ ਵੀ ਦਿੱਤੇ ਆ, ਉਹ ਸਾਈਡਾਂ 'ਤੇ ਛੱਡੀ ਵੀ ਆ। ਭਰ ਗਿਆ।
ਪੰਜ ਤਾਂ ਨਹੀਂ,
ਸੱਤ ਅੱਠ ਵਿਸਵੇ ਬਾਪੂ, ਅੱਧ ਉਰੇ ਤੱਕ ਹੋਣਾ। ਅੱਧ ਹੋ ਕੇ ਵੀ ਫਿਰ ਉਹ ਸਾਈਡਾਂ ਕਿੰਨੀਆਂ ਛੱਡਤੀਆਂ।
ਚਲ, ਚਲ, ਠੀਕ ਹੈ।
ਦੋ ਕਿਆਰਿਆਂ ਨੂੰ ਛੱਡ ਦੇ। ਜਿੰਨੇ ਨੂੰ ਆਉਣਾ ਫਿਰ ਦੋ ਭਰ ਜੂਗੇ। ਚੱਲ ਬਈ, ਪਹਿਲਾ ਗੇਅਰ ਪਾ ਕੇ ਗੱਡੀ ਤੋਰਤੀ ਕਹਿੰਦਾ।
ਕਿੱਦਾਂ ਫਿਰ?
ਹਾਂ।
ਦੇਖਤਾ ਕਿਆ ਕਹਿੰਦੀ ਆ ਇਹ?
ਕਿਆ ਕਹਿੰਦੀ ਆ, ਇਹ ਸਾਲਾ ਵੀ ਗੱਡੀ ਚੱਜ ਦੀ ਆ, ਚਾਰ ਟਾਇਰਾਂ ਵਾਲੀ।
ਲੈ।
ਆਈ ਆ ਤਿੰਨ। ਇਹ ਹੁਣ ਸਬਜ਼ੀ ਭਾਜੀ ਲਿਆਉਣੀ ਆ ਕਿਸੇ ਨੇ, ਲਿਆਉਣੀ ਆ, ਜੇਕਰ ਬੰਦੇ ਆਇਆ ਹੋ ਜਾਂਦੇ ਆ, ਤਾਂ ਪੰਮੇ ਸਰਦਾਰ ਨੂੰ ਦੇਣਾ 200 ਰੁਪਇਆ, ਰੋਪੜ ਤੋਂ ਲਿਆਊਗਾ ਜਾ ਕੇ।
ਆ ਤੇਰੇ ਟਿੱਚਰਾਂ ਟਿੱਚਰਾਂ ਕਰਦਾ, ਦੇਖ ਲੈ।
ਉਹ ਠੀਕ ਆ।
हम लोग बिहार पे जाएंगे तो उसको
इसको ले
ਨਾ, ਹੁਣ ਆ ਦੇਖ ਲੈ, ਗੰਨੇ ਦੀ ਮੌਜ ਨਹੀਂ, ਟਰੈਕਟਰ ਲਿਆਉਣਾ ਪੈਣਾ ਤਾ।
ਹਾਂ, ਮੌਜ ਆ।
ਦੋ ਭਰੀਆਂ ਨੂੰ। ਓ।
ਠੀਕ ਹੈ, ਠੀਕ ਹੈ, ਵਧੀਆ ਹੈ। ਭੋਲੂ ਵਾਲੇ ਨੂੰ ਨੀਲਾ ਰੰਗ ਹੋਇਆ ਵਾ ਲੱਗਦਾ ਮੈਨੂੰ।
ਹਾਂ, ਨੀਲਾ ਉਹਦਾ ਰੰਗ ਵਧੀਆ ਇਹ।
ਬਿੱਡੀ ਵੀ ਲਾਈ ਵੀ ਹੈ ਨਾ।
ਕਿਹਨੂੰ?
ਭੋਲੂ ਵਾਲੀ ਨੂੰ।
ਹਾਂ, ਉਹਨੂੰ ਬੈੱਡ ਆ ਸਾਈਡ ਪਰ।
ਠੀਕ ਹੈ, ਛੋਟੇ ਕੰਮ ਨੂੰ ਵਧੀਆ ਹੈ।
ਛੋਟੇ ਕੰਮ ਨੂੰ ਲੱਤੀ ਹੋਵੇ ਇੱਥੇ ਕਿਤੇ ਤੇ ਮੈਂ ਮਿੱਲ ਗੰਨਾ ਢੋਣਾ।
ਹੁਣ ਬਜਾਏ ਬੜਾ ਲਈ ਛੋਟਾ ਲਈ ਆ। ਠੀਕ ਨੀ ਗੱਲ?
ਓ।
ਰੇਹੜੀ ਦੀ ਰਸ ਦੀ ਰੇਹੜੀ ਲਾ ਲਈ ਕਹਾਂ ਨੂੰ ਇੱਥੇ ਫਿਰ ਸਾਈਡ ਪਰ ਨੂੰ।
ਇਹ ਨਹੀਂ ਬਾਈ ਗੱਲਾਂ ਮੁੱਕਰ ਦਿੰਦਾ, ਰਸ ਦੀ ਰੇਹੜੀ ਕਹਿੰਦਾ, ਦੇਖ ਲੈ ਟਿੱਚਰਾਂ ਕਰਦਾ ਸਰ।
ਮਾੜੀ ਗੱਲ ਥੋੜਾ।
हाँ, बंदे के बैठने वास्ते हो जाता
ਹੋਰ।
ਨਾਲੇ ਤਾਂ ਰਸ ਦੀ ਰੇਹੜੀ ਕਹਿੰਦਾ।
ਰਸ ਦੀ ਰੇਹੜੀ ਲਾ, ਉਹ ਗਾਹਾਂ ਨੂੰ ਬੇਲਾ ਜਾਊਂਗਾ।
ਪਾਣੀ ਲਿਆ ਠੰਡਾ।
ਪਾਣੀ ਦਾ ਉਹ ਗਲਾਈ ਗੱਲ ਲੱਗੀ ਗੰਨੇ ਦੀ।
ਠੰਡਾ ਪਾਣੀ ਹੈ? ਹਾਂ। ਲੈ ਪਿਲਾ ਦਾ ਗਲਾਸ ਫਿਰ।
ਉਹ ਤੂੰ ਜਾ ਕੇ ਘਰਾਂ ਪੀ ਲੈ। ਅਸੀਂ ਤਾਂ 6 ਵਜੇ ਆਉਣਾ ਤੇ 7 ਵਜੇ।
ਲੈ ਦੇਖ ਲੈ।
ਹੁਣ ਤੂੰ ਘਰਾਂ ਪੀ, ਅਸੀਂ ਕਿੱਥੇ ਜਾਊਂਗੇ?
ਲੈ ਫੜ।
ਕਿਆ ਹੈ? ਇਹਦਾ ਡਬੋ ਕੇ ਹੁਣ ਕੱਢ ਦਿਓ।
ਇਹ ਤਾਂ ਮੈਂ ਕੱਢੀ ਜਾਂਦਾ ਉੱਥੇ ਘਰਾਂ।
ਇਹਨੂੰ ਕੱਢ ਕੇ ਸੋਧ ਕੇ ਲਾ ਲਾ।
ਤਾਂ ਹੀ ਤਾਂ ਸੋਧਿਆ ਏ ਵੀ ਹਾਂ, ਇੱਕ ਬਿਮਾਰੀ ਵਾਲਾ ਨਹੀਂ ਸਿੱਟਣਾ।
ਸਾਰਾ ਹੀ ਗੰਨਾ ਸੋਧ ਹੋਵੇ ਨਾ ਇੱਕ ਨਹੀਂ।
ਹਾਂ।
ਡਬੋ ਡਬੋ ਕੇ ਸਾਰਾ, ਜੇ ਕਿਸੇ ਨੇ ਕੀਲਾ ਲਾਉਣਾ, ਕੁਝ ਵੀ ਲਾਉਣਾ।
ਕੀਲਾ ਨਹੀਂ।
ਕੜਾਹਾ ਯਾਰ, ਕੜਾਹੇ 'ਚ ਸੋਧ ਕੇ ਸਿੱਟੀ ਆ।
ਮੇਰੀ ਤਾਂ ਗੱਲ ਸੁਣ ਲੈ, ਗਾਹਾਂ ਨੂੰ ਤਾਂ ਕੀਲਾ ਲਾਉਣਾ, ਤੂੰ 5 ਕੁਆਂਟਲ ਗੰਨਾ ਸੋਧ ਲਾ, 7।
ਆਹੋ।
ਐਤਕੀ ਜੇ ਤੂੰ 5-7 ਕੁਆਂਟਲ ਗੰਨਾ ਸੋਧ ਕੇ ਬੀਜ ਦੂੰਗਾ ਨਾ, ਤੇਰਾ ਕੀਲੇ ਦਾ ਬੀਜ ਕਰ ਦੇਣਾ।
ਠੀਕ ਹੈ।
ਓ ਆਹੀ ਚੀਜ਼ ਹੁੰਦੀ ਆ। ਆਪਾਂ
ਇਹ ਕੰਮ ਤੂੰ ਹੀ ਕਰ ਸਕਦਾ, ਸੱਤ ਹੀ ਹੁਣ।
ਲੈ, ਆਪਾਂ ਕੋਈ ਸੋਧਦਾ ਨਹੀਂ ਹੈਗਾ, ਤਾਂ ਹੀ ਆਪਣਾ ਬੀਜ ਫੇਲ ਹੋ ਜਾਂਦਾ ਕੋਈ ਵੀ ਆ।
ਮੇਰੀ ਗੱਲ ਸੁਣ ਲੈ, ਕੜਾਹਾ ਰੱਖ, ਕੜਾਹੇ ਮਾ ਪਾਣੀ ਭਰ ਲਾ।
ਹਾਂ।
ਹੁਣ ਚਾਹੇ ਸਾਰਾ ਹੀ ਸੋਧ ਕੇ ਬੀਜ ਦੇ।
ਹਾਂ।
सरदार जी।
हाँ।
मरी मरी सब कुछ रखेगा ना, ठीक है, ये सारे पासे गन्ने लगा दे, गन्ना कौन पूछेगा? कनक भी बीजो, ये भी रखो, वो भी रखो, तब जिम्मेदार हो, आदमी गन्ना ला दे तो हो गया, क्या हो जाएगा उसमें? सारे जिम्मेदार गन्ने ला दो, जैसे गन्ना कितने लगा दो।
ਆ ਘਰ ਦਾ ਤੇ ਹੁੰਦਾ ਨਹੀਂ, ਆ ਸਵੇਰ ਦੀ 100 ਭਰੀ ਨਹੀਂ ਘੜ ਹੋਈ।
100 ਭਰੀ ਨਹੀਂ ਘੜ ਹੋਈ। ਜੇ ਦੂਏ ਸਾਲੇ ਵਾਲੇ ਬੰਦੇ ਉਹਦੇ ਭਰਤੀ ਲੱਦ ਕੇ ਤੋਰ ਦੇਣੀ ਸੀ।
हाँ, हाँ।
ਕਹਿੰਦਾ ਗਰਮੀ ਲੱਗਦੀ, ਕਹਿੰਦਾ ਘੜ ਨਹੀਂ ਹੁੰਦਾ।
ਹਾਂ।
कितने ਭਰੀ ਛਿੱਲੇਗੇ?
100 ਛਿੱਲਣੀ ਹੈ ਇਹਨਾਂ ਨੇ।
100 ਛਿੱਲਣੀ ਹੈ, 80 ਹੋਈਆਂ, 70 ਹੋਈਆਂ ਹੋਣੀਆਂ ਅੱਵਲ ਮਸਾਂ। ਭਰੀ ਵੀ ਦੇਖ ਲਈ ਕਿੰਨੀ ਕੁ ਹੈ।
ले, परी, चल उठा के देखो परी तू।
ਉਹ ਬਸ ਕਰ ਯਾਰ।
ਬਸ ਕਰ।
ਐਡੀ ਭਰੀ ਹੈ ਨਹੀਂ।
ਐਡੀ नहीं है।
ਲੈ, ਟੋਟੇ ਕਰਕੇ ਪਾਉਂਦਾ।
50-60 ਕਿਲੋ ਦੀ ਭਰੀ ਪੈਣੀ ਹੈ ਨਾ, ਦੂਏ ਤੋਂ ਉੱਠਣਾ ਨਹੀਂ। ਗੰਨੇ ਵਾਲੇ ਘੜ ਸਕਦੇ ਆ, ਜਿਹੜੇ ਗੰਨਾ ਹੱਥਦੇ ਆ।
ਨਹੀਂ, ਇਹਦੇ ਵੱਸ ਦਾ ਕੰਮ ਨਹੀਂ ਹੈਗਾ, ਮੈਂ ਦੇਖ ਲਿਆ।
ਇਹਦੇ ਹੱਥ ਦਾ ਕਿੱਥੇ ਆ?
ਉਹ ਸਪਰੇਅ ਕਰਨ ਲਾਇਆ, ਤੇਰੇ ਕਰਕੇ ਹੀ ਗਿਆ ਤਾਂ। ਨਾਲੇ ਛੇ ਫਾਂਟਾਂ ਲਾਈਆਂ, ਫੇਰ ਵੀ ਫਾਂਟ ਛੱਡ ਗਿਆ।
ਉੱਥੇ ਲੇਤੇ ਮੈਂ।
मैंने सब पे नहीं किया।
ਹਾਂ, ਹੋਰ?
ਉੱਥੇ?
ਹਾਂ।
हाँ।
ਚੱਕੀ ਕੋਲ।
हाँ।
इसको बोला कि नौ पंप लगा।
ਲੈ, ਦੱਸ।
पाँच लगा।
ਖੜ ਜਾ, 6 ਵਿੱਘੇ ਜਗ੍ਹਾ ਹੈ।
ਕਹਿੰਦਾ ਨੌ ਪੰਪ ਲੈ।
5.5 ਜਗ੍ਹਾ, ਨੌ ਪੰਪ ਲਾਤੇ, ਫਾਂਟਾਂ ਫੇਰ ਰਹਿ ਗਈਆਂ।
नौ कितने लग गया था?
ਹੈਂ?
आठ पंप लगाया।
ਲੈ, ਇੱਕ ਪੰਪ ਨੂੰ ਦੱਸ ਕੇ ਆਏ।
हाँ। रखना पड़ता है।
ਬੰਦ ਕਰ, ਮਾਰਦਾ ਗੱਲਾਂ।
ਇੱਕ ਪੰਪ।
ਅੰਨਾ ਤੂੰ ਅੰਨਾ।
आपसे ज्यादा फट छोड़ता है सारे पास।
ਪੰਜ ਪੰਪ ਕਿੱਲੇ ਲੱਗਦੇ।
ਓ ਆ ਬਾਈ, ਮੈਂ ਕਿਹਾ।
ਇਹਨੇ ਲਾਤੇ ਸਾਲੇ ਅੱਠ ਪੰਪ। ਇਹਨੇ ਕਿਹਾ ਵੀ ਕੰਮ ਹੈ ਨਹੀਂ ਪੂਰਾ, ਲਾਈ ਜਾਵਾਂ, ਫਾਂਟਾਂ ਫੇਰ ਛੱਡ ਗਿਆ।
ਮੈਂ ਕਿਹਾ ਇੱਕ ਭਰੀ ਦੇ ਦੇ, ਵੀ ਪੈਸੇ ਲੈ ਲੈ ਕਢਾਈ ਦੇ, 40-50 ਰੁਪਏ, ਮਰਨੇ ਵਾਲਾ ਹੋ ਗਿਆ।
ਜੀਭ ਤਾਂ ਨਿਕਲੀ ਪਈ ਉਹਦੀ।
ਇੰਨਾ ਬੇਇੱਜ਼ਤੀ ਕਰਦਾ ਹੈ।
ਜੀਭ ਨਿਕਲੀ ਪਈ, ਜੀਭ ਇਹਨਾਂ ਦੀ।
ਜੀ ਮੇਰਾ ਇੰਨਾ ਬੜਕਾ ਥੋੜੀ
ਇਹ ਜੀਭ ਨਿਕਲੀ ਪਈ ਆ।
अच्छा, ये बताओ, इसका खेत में आते हैं काम करने के लिए, सब्जी पबा होता, एक कहता ले लो अपना मन से, हम लोग तक नहीं देना पड़ेगा, नहीं देता है।
क्या?
कोई चीज होवे सामान, हाँ। गन्ना कोई खा लिया, कुछ कर लिया, हाँ। तो कितना कोई देता है, उसे थोड़ी देता कि जाओ भर लो, 10 परी, 20 परी, कोई देता है?
हाँ।
फिर?
तो उसे ਚੱਕ क्यों नहीं लिया?
ਲੈ, ਚੱਕਣੀ ਕਾਹਤੇ ਅਸੀਂ? ਚੱਕਣੀ ਨਹੀਂ ਹੈਗੀ। ਤੇ ਤੂੰ ਪੁੱਛਿਆ ਤਾਂ ਤੈਂ ਕਹਿੰਦਾ ਨਹੀਂ, ਅਸੀਂ ਕਿਹਾ ਛੱਡ ਫਿਰ, ਧੱਕੇ ਕਾ ਚੱਕਣੀ ਹੁੰਦੀ ਫਿਰ ਤਾਂ ਗੱਲ ਵੱਖਰੀ ਸੀ।
ਚੱਕ लेता तो तेरा फांसी दे देता।
ਉਹ ਗੱਲ ਵੱਖਰੀ ਹੈ ਜੇ ਧੱਕੇ ਕਾ ਚੱਕਣੀ।
ਪਤਾ ਹੈ, ਭੈਣ ਚੋ ਬਸੀ ਤੇ ਘੜ ਹੁੰਦੇ ਭਰੀ ਜਗਾ ਕੇ ਹੋਰ ਨਹੀਂ ਹਨੇਰਾ ਹੋ ਜਾਣਾ।
ਉਹ ਮੈਂ ਵੀ ਦੇਖ ਲਿਆ ਵੀ ਬਹੁਤ ਹਲੂਰ ਹੋਏ ਵੇ ਇਹਨਾਂ ਦੇ।
ਲੂਰ ਤਾਂ ਹੋਏ ਪਏ ਆ।
ਲੈ ਵੀ ਲੰਬੜਦਾਰ ਨੇ ਗੁੱਡਤਾ ਅੱਜ ਗੈਲ ਹੋ ਕੇ, ਨਹੀਂ ਇਹਨਾਂ ਨੇ ਕਿੱਥੇ ਗੁੱਡਣਾ ਤਾਂ ਹੈ ਲੰਬੜਦਾਰ। ਲੰਬੜਦਾਰ ਦੀ ਕਿਰਪਾ ਹੋਈ ਆ। ਇਹ ਕੰਮ ਕਰਦਾ ਬਹੁਤ। ਬਾਕੀ ਬੰਦੇ ਕਿੱਥੇ ਕੰਮ ਕਰਦੇ ਆ, ਕੰਮ ਤਾਂ ਲੰਬੜਦਾਰ ਹੀ ਕਰਦਾ। ਇਹ ਲੰਬੜਦਾਰ ਉਹ ਤਾਂ ਕੱਖ ਕੱਢਣ ਲਾਏ ਵੇ ਆ, ਨਿਬੜ ਗਿਆ ਜੀ ਅੱਜ। ਇੱਕ ਵਾਰੀ ਹੋਰ ਗਡਾਈ ਹੋਣੀ ਹੈ ਇਹਦੀ।
एक बारी और पानी पा ਕੇ ਸੁੱਕੂਗਾ, ਜਦੇ ਖੁਰਪਾ। ਜਦੇ। इसमें आपका टाइम ला दिया। 5-6 रोज पहले ना, ये गुडाई होने वाला था।
ਚੱਲ ਕੋਈ ਨਹੀਂ, ਹੁਣ ਵੀ ਹੋ ਗਿਆ, ਵਧੀਆ ਹੋ ਗਿਆ, ਐਂ ਦਿਖਣ ਲੱਗ ਗਏ, ਸਹੀ ਆ। ਬਸ ਰੇਹ ਰੂ ਪਾ ਕੇ ਇਹਨੂੰ ਪਰਸੋਂ ਚੌਥੇ ਤੱਕ ਪਾਣੀ ਲਾਵਾਂਗੇ।
आप लेट नहीं करना।
ਹੈਂ?
आप लेट इसको गुडाई में नहीं करना।
ਬਸ ਕੋਈ ਨਹੀਂ, ਹੋ ਗਈ ਗਡਾਈ।
हाँ, नहीं, एक बारी कनक से पहले।
ਉਹ ਕਰ ਦੇਣੀ।
हाँ।
ਇੱਕ ਗਡਾਈ ਹੋਰ ਕਰਾ ਦੇਣੀ। ਮੇਰੀ ਸਲਾਹ ਇੱਕ ਨਤੀਆ ਹੋਰ ਨਾ ਕਰਾਂ ਜੇ ਇਹਨੂੰ।
क्या?
ਕੱਲ੍ਹ ਨੂੰ ਜੇ ਤਰਫਾਲੀ ਫੇਰ ਦਈਏ।
और अच्छा होगा। तिरफाली गला और अच्छा। कुलदीप सरदार तिरफाली वो मार देता।
ਹਾਂ, ਹਾਂ।
हम कहता है तिरफाली लाओ।
ਬਸ ਠੀਕ ਆ, ਫਿਰ ਕੱਲ੍ਹ ਨੂੰ ਸਵੇਰੇ।
हाँ।
ਤਰਫਾਲੀ ਫੇਰ ਕੇ ਫਿਰ ਪਾਣੀ ਲਾ ਦੇਣਾ, ਫੇਰ ਗਡਾਈ।
हाँ।
ਬਸ।
तिरफाली गल तो बहुत बढ़िया बन जाएगा।
ਨਾ, ਨਾ, ਠੀਕ ਆ। ਲਓ ਜੀ, ਇੱਕ ਲਾਈਨ ਰਹਿ ਗਈ ਦੋ ਭਰਨੇ ਨੂੰ, ਇੱਕ ਨੂੰ ਛੱਡਤਾ ਹੁਣ, ਉਸ ਤੋਂ ਬਾਅਦ ਇੱਕ ਰਹਿ ਗਈ। ਉਧਰ ਬੰਦਾ ਗੋਹਾ ਵੀ ਘੋਲਣ ਲੱਗਿਆ ਵਾ।
ਇੱਧਰ ਅੱਜ ਇੱਕ ਰਿਸ਼ਤੇਦਾਰ ਵੀ ਆਇਆ ਵਾ ਬਾਈ। ਐਂ ਤਾਂ ਨਹੀਂ, ਮੈਂ ਇੱਕ ਰਿਸ਼ਤੇਦਾਰ ਵੀ ਆਇਆ ਵਾ ਅੱਜ। ਕਿਆ ਹਾਲ ਆ? ਵਧੀਆ। ਰੰਗ ਦਾ ਆ ਇੰਨਾ ਭਰਿਆ ਇਹ?
ਇਹ ਕੱਲ੍ਹ ਗਿਰ ਗਿਆ ਉੱਪਰ।
ਲੈ, ਗੱਲ ਦੀ ਗੱਲ ਘੋਲੇ ਕਰ। ਦੇਖ ਤਾਂ ਸਹੀ। ਠੀਕ ਆ?
ਹਾਂ ਜੀ।
ਰਿਜ਼ਲਟ ਕਿੱਦਣ ਆਉਣਾ?
ਹਜੇ ਤਾਂ ਜੀ ਪਰਸੋਂ ਨੂੰ ਆਉਣਾ ਜੀ।
ਫਿਰ ਪਰਸੋਂ ਕਿਤੇ ਬਹੁਤ ਦੂਰ ਆ। ਕਹਿੰਦਾ ਹਲੇ ਤਾਂ ਜੀ। ਐ ਤਾਂ ਨਹੀਂ। ਘੋਲ ਦੇ, ਘੋਲ ਦੇ ਇਹਨੂੰ।
ਔਖਾ ਬਹੁਤ ਆ।
ਔਖਾ ਫਿਰ ਤਾਂ ਹੀ ਇੰਨਾ ਭਰਿਆ। ਥੋੜ੍ਹਾ ਭਰਨਾ ਤਾਂ ਵਧੀਆ ਘੋਲ ਹੋ ਜਾਂਦਾ।